ਪੁੱਛਤਾਛ ਕਰ ਰਹੇ ਹਾਂ ਤੇ ਜਿਹੜੇ ਉਹਨਾਂ ਦੇ ਨਾਲ ਹੋਰ ਵੀ ਕੋਈ ਹਾਈਡ ਆਊਟ ਹੋ ਸਕਦੇ ਹੈਗੇ, ਉਹਨਾਂ ਤੋਂ ਵੀ ਅਸੀਂ ਪੁੱਛਤਾਛ ਕਰ ਰਹੇ ਹਾਂ ਤੇ ਅਮ, ਜਲਦੀ ਜਿਹੜਾ ਹੈਗਾ ਬਾਕੀ ਦੋਸ਼ੀਆਂ ਨੂੰ ਵੀ ਅਸੀਂ ਅ, ਅ, ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਉਸ ਤੋਂ ਇਲਾਵਾ ਇਸ 'ਚ ਜਿਹੜਾ ਵੀ ਅ, ਅ, ਕੋਈ ਕਨਸਪੀਰੇਸੀ, ਕੋਈ ਕੀ ਇੰਟੈਂਸ਼ਨ ਹੈਗਾ ਮਰਡਰ ਦਾ, ਕਿਸ ਤਰੀਕੇ ਨਾਲ ਕੀਤਾ ਗਿਆ, ਵੈਪਨਸ ਕਿੱਥੋਂ ਆਏ, ਉਹ ਸਾਰਾ ਜਿਹੜਾ ਹੈਗਾ ਉਹਨੂੰ ਪੂਰਾ ਅਨਵੇਲ ਕਰਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਦੁਬਾਰਾ ਅਪਡੇਟ ਕਰਾਂਗੇ। ਮੈਂ ਤੁਹਾਡੇ ਨਾਲ ਅੱਜ ਇਸ ਕਰਕੇ ਸਾਂਝਾ ਕਰਨਾ ਸੀਗਾ ਕਿਉਂਕਿ ਕਾਫੀ ਇਮੋਸ਼ਨਲੀ ਚਾਰਜਡ ਮਾਹੌਲ ਹੈਗਾ ਤੇ ਜਿਹੜੇ ਆਪਣੇ ਡੀਸੀ ਸੰਦੀਪ ਕੁਮਾਰ ਜੀ ਹੈਗੇ, ਉਹ ਕਾਫੀ ਏਰੀਏ 'ਚ ਹਰਮਨ ਪਿਆਰੇ ਸੀਗੇ ਤੇ ਲੋਕਾਂ ਨਾਲ ਉਹਨਾਂ ਦਾ ਚੰਗਾ ਮਿਲਣਾ ਵਰਤਣਾ ਸੀਗਾ। ਇਨਫੈਕਟ ਜਿਹੜਾ ਹੈਗਾ ਲੋਕਲ ਪੁਲਿਸ ਦੇ ਨਾਲ ਤੇ ਉਹਨਾਂ ਨਾਲ ਵੀ ਉਹਨਾਂ ਦਾ ਚੰਗਾ ਰਾਬਤਾ ਸੀਗਾ ਤੇ ਇਸ ਕਰਕੇ ਉਹ ਇੱਕ ਬੜਾ ਨੁਕਸਾਨ ਹੈਗਾ ਸਮਾਜ ਨੂੰ ਤੇ ਉਹਦੇ ਵਾਸਤੇ ਅਸੀਂ ਕਮਿਟਡ ਹੈਗੇ ਕਿ ਉਹਨਾਂ ਦੇ ਜਿਹੜੇ ਮਰਡਰਰਸ ਹੈਗੇ, ਉਹਨਾਂ ਨੂੰ ਸਖਤ ਸਜ਼ਾਵਾਂ ਅਸੀਂ ਦਿਲਾ ਸਕੀਏ ਤੇ ਡੈਫੀਨਿਟਲੀ ਅਸੀਂ ਆਪਣੇ ਕਮਿਟਮੈਂਟ ਤੇ ਖਰੇ ਉਤਰਾਂਗੇ। ਸਾਡੀ ਟੀਮ ਦਿਨ ਰਾਤ ਮਿਹਨਤ ਕਰ ਰਹੀ ਹੈਗੀ। ਸਾਨੂੰ ਸਾਰਾ ਸਪੋਰਟ ਜਿਹੜਾ ਹੈਗਾ ਅਹ, ਚੰਡੀਗੜ੍ਹ ਤੋਂ ਵੀ, ਇੰਟੈਲੀਜੈਂਸ ਤੋਂ ਵੀ ਸਾਰਾ ਮਿਲ ਰਿਹਾ ਹੈਗਾ ਤੇ ਇੱਕ ਦੋਸ਼ੀ ਨੂੰ ਹੁਣ ਤੱਕ ਅਸੀਂ ਫੜ ਲਿਆ ਹੈਗਾ ਤੇ ਫਰਦਰ ਇਸ ਤੋਂ ਹੁਣ ਪੁੱਛਤਾਛ ਕਰਾਂਗੇ। ਕਾਫੀ ਖੁਲਾਸੇ ਹੋਣ ਦੀ ਉਮੀਦ ਹੈਗੀ ਤੇ ਫਰਦਰ ਰਿਕਵਰੀਜ਼ ਵੀ ਅਸੀਂ ਕਰਾਵਾਂਗੇ ਤੇ ਅਮ, ਬਾਕੀ ਜਿਹੜੀ ਅਗਲੀ ਤਫਤੀਸ਼ ਹੈਗੀ ਆ, ਅਗਲੀ ਅਪਡੇਟ ਹੈਗੀ, ਉਹ ਤੁਹਾਨੂੰ ਅਸੀਂ ਫਿਰ ਇਨ ਡਿਊ ਕੋਰਸ ਅਪਡੇਟ ਕਰਾਂਗੇ।
ਸਰ, ਜਿਹੜੇ ਦੋਸ਼ੀ ਹੈਗੇ, ਕ੍ਰਿਮੀਨਲ ਪ੍ਰਿਸ਼ਠਭੂਮੀ ਕੀ ਹੈ ਇਹਨਾਂ ਦੀ?
ਸਰ, ਕਾਰਨ ਕੀ ਹੋਇਆ?
ਕ੍ਰਿਮੀਨਲ ਪ੍ਰਿਸ਼ਠਭੂਮੀ ਹੈਗੀ?
ਦੇਖੋ, ਜਿਹੜਾ ਦੋਸ਼ੀ ਅਸੀਂ ਫੜਿਆ ਹੈਗਾ ਉਹ ਇੱਕ ਲੇਬਰਰ ਹੈਗਾ ਤੇ ਉਹ ਵਿੱਕੀ ਦੇ ਨਾਲ ਜਿਹੜਾ ਹੈਗਾ ਉਹ ਉੱਥੇ ਉਹਦੇ ਅਹ, ਹੁਣ ਅੰਡਰ ਕੰਸਟਰਕਸ਼ਨ ਉਹਦਾ ਕਹਿੰਦੇ ਹਾਊਸ ਹੈਗਾ ਤੇ ਉੱਥੇ ਜੌਬ ਕਰ ਰਿਹਾ ਸੀਗਾ। ਤੇ ਇਸ ਤੋਂ ਇਲਾਵਾ ਜਿਹੜਾ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਤੇ ਤੇ ਕੋਈ ਐਫ ਆਈ ਆਰ ਦਰਜ ਹੈਗੇ ਨਹੀਂ ਹੈਗੇ, ਉਹ ਅਸੀਂ ਹਾਲੇ ਵੈਰੀਫਾਈ ਕਰਵਾ ਰਹੇ ਹੈਗੇ, ਕਿਉਂਕਿ ਮੈਂ ਤੁਹਾਨੂੰ ਦੱਸਿਆ ਅਰਲੀ ਮਾਰਨਿੰਗ ਅਸੀਂ ਇਹਨੂੰ ਰਾਉਂਡ ਅਪ ਕੀਤਾ ਹੈਗਾ। ਤੁਹਾਨੂੰ ਜਸਟ ਅਪਡੇਟ ਮੈਂ ਦੇਣਾ ਸੀਗਾ ਕਿ ਵੀ ਅਸੀਂ ਇੱਕ ਬੰਦਾ ਫੜ ਲਿਆ ਹੈਗਾ, ਬਾਕੀ ਅਪਡੇਟਸ ਅਸੀਂ ਇਨ ਡਿਊ ਕੋਰਸ ਦੇਵਾਂਗੇ।
ਸਰ, ਮਾਰੇ ਕਿਉਂ, ਕਿਸ ਕਰ ਕੋਈ?
ਸਰ, ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਕਿ ਉਹ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ ਤਾਂ ਉਹ- ਉਹਨਾਂ ਕੁੱਟਮਾਰ ਹੋਈ ਆ ਬਹੁਤ ਜ਼ਲੀਲਤਾ ਭਰੇ ਢੰਗ ਦੇ ਨਾਲ, ਕਿ ਉਹੀ ਉਹਨਾਂ ਨੇ ਕਹਿ ਸਕਦੇ ਕਿ ਆਪਾਂ ਉਹਨਾਂ ਦੇ ਖੁੰਦਕ ਰੱਖੀ ਹੈ ਜਾਂ ਉਹ ਕਾਰਨ ਬਣਿਆ ਜੀ ਰੰਜਿਸ਼ ਦਾ?
ਉਹਨਾਂ ਤੋਂ ਪਹਿਲਾਂ ਉਹਨੇ ਕੁੱਟਮਾਰ ਹੋਈ ਸੀ, ਕਾਰਨ ਬਣਿਆ।
ਦੇਖੋ, ਮਲਟੀਪਲ ਮਲਟੀਪਲ ਸਪੈਕੂਲੇਸ਼ਨਸ ਹੈਗੀ ਇਹਦੇ ਬਾਰੇ।
ਰੱਸੀਆਂ ਨਾਲ ਬੰਨਿਆ ਗਿਆ ਜੀ।
ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਉਹ ਵੀ ਹੈਗਾ, ਲੋਕ ਕਹਿ ਰਹੇ ਹੈਗੇ ਕਿ ਉਹ ਕਾਰਨ ਹੋ ਸਕਦਾ, ਕੋਈ ਹੋਰ ਕਾਰਨ ਹੋ ਸਕਦਾ, ਮਤਲਬ ਅਲੱਗ-ਅਲੱਗ ਤਫਤੀਸ਼ ਅਲੱਗ-ਅਲੱਗ ਐਂਗਲਸ ਤੇ ਸਾਡੀ ਚੱਲ ਰਹੀ ਹੈਗੀ।
ਜੀ।
ਜਦੋਂ ਤੱਕ ਕੁਝ ਕੰਕਰੀਟ ਨਹੀਂ ਆਂਦਾ ਹੈਗਾ ਤੇ ਅਸੀਂ ਸੈਟੀਸਫਾਈਡ ਨਹੀਂ ਹੋ ਜਾਂਦੇ ਹੈਗੇ ਪੂਰੀ ਸਾਰੇ ਲੋਕਾਂ ਨੂੰ ਫੜ ਕੇ ਤੇ ਉਸ ਤੋਂ ਕਰਨ ਵਾਸਤੇ ਅਹ, ਕਿ ਕੀ ਮੋਡਸ ਆਪਰੈਂਡੀ ਤੇ ਕੀ ਰੰਜਿਸ਼, ਵਜ੍ਹਾ ਰੰਜਿਸ਼ ਸੀਗੀ, ਉਦੋਂ ਤੱਕ ਅਸੀਂ ਕਿਸੇ ਇੱਕ ਚੀਜ਼ ਦੇ ਵਾਸਤੇ ਨਿਰਣਾ ਦੇਣਾ ਹਾਲੇ ਜਲਦਬਾਜ਼ੀ ਹੋਏਗੀ।
ਸਰ, ਜਦੋਂ ਇਹਨਾਂ ਦੇ ਪਹਿਲਾਂ ਰੰਜਿਸ਼ ਹੋ ਕੇ ਇਹਨਾਂ ਨੂੰ ਕੁੱਟਿਆ ਗਿਆ ਸੀਗਾ ਤੇ ਉਹਨਾਂ ਨੇ ਬੁੱਲਵਾਲ ਥਾਣੇ ਦੇ ਵਿੱਚ ਇਹਨਾਂ ਦਾ ਰਾਜੀਨਾਮਾ ਹੋਇਆ ਸੀ। ਉੱਥੇ ਉਹਨਾਂ ਨੇ ਥਾਣੇ 'ਚ ਇਹਨਾਂ ਨੂੰ ਕਹਿ ਦਿੱਤਾ ਸੀਗਾ ਵੀ ਅਸੀਂ ਤੁਹਾਨੂੰ ਦੇਖ ਲੈਣਾ। ਕਿ ਇਹ ਲੱਗਦਾ ਨਹੀਂ ਹੈਗਾ ਕਿ ਉਹੀ ਕੇਸ ਦੇ ਨਾਲ ਰਿਲੇਟਡ ਹੈ?
ਦੇਖੋ, ਇਹ ਜਿਹੜੀ ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਉਹ ਜਿਹੜੀ ਉਹ ਇਹਦਾ ਚੇਤਨ ਜੀ ਵੀ ਜਿਹੜੀ ਗੱਲ ਕਰ ਰਹੇ ਹੈਗੇ, ਉਹ ਇਹ ਗੱਲ ਹੈਗੀ ਕਿ ਕਿਸੇ ਵੀ ਕਨਕਲੂਜਨ ਤੇ ਪਹੁੰਚਣਾ ਐਜ ਆਫ now, ਜਿਹੜਾ ਮੈਂ ਤੁਹਾਨੂੰ ਹੁਣ ਬਰੀਫ ਕਰ ਰਿਹਾ ਹੈਗਾ, ਉਹ ਬੜੀ ਜਲਦਬਾਜ਼ੀ ਹੋਏਗੀ। ਸਾਰੀ ਚੀਜ਼ ਨੂੰ ਅਸੀਂ as a whole soul investigate ਕਰਕੇ ਜਿਹੜੇ ਦੂਸਰੇ ਦੋਸ਼ ਦੋ ਰਹਿ ਗਏ ਹੈਗੇ, ਉਹਨਾਂ ਨੂੰ ਫੜ ਕੇ ਉਸ ਤੋਂ ਪੁੱਛਤਾਛ ਕਰਨ ਤੋਂ ਬਾਅਦ ਹੀ ਮੈਂ ਕੋਈ ਪੱਕੀ ਗੱਲ ਤੁਹਾਨੂੰ ਅਹ, ਕਹਿ ਪਾਊਂਗਾ। ਹਾਲੇ ਸਾਰੇ ਹੀ ਐਂਗਲਸ ਤੇ ਜਿਹੜੀ ਤੁਸੀਂ ਗੱਲ ਕਰ
ਉਹ ਤਾਂ ਥਾਣੇ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਨਾ।
ਇੱਕ ਮਿੰਟ ਨਾ ਜੀ।
ਸਰ, ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਖੌਫ ਜਿਹੜਾ ਹੈਗਾ ਇਸ ਨੂੰ ਲੈ ਕੇ।
ਦੇਖੋ, ਇਦਾਂ ਹੈਗਾ ਕਿ ਇਨਵੈਸਟੀਗੇਸ਼ਨ ਜਿਹੜੀ ਹੁੰਦੀ, ਉਹ ਸਾਰੇ ਹੀ ਐਂਗਲਸ ਤੇ ਹੁੰਦੀ ਹੈ ਨਾ ਜੀ। ਜਿਹੜੀ ਤੁਸੀਂ ਪੁਆਇੰਟ ਕਹਿ ਰਹੇ ਹੋ, ਉਹ ਵੀ ਵੈਲ ਟੇਕਨ ਹੈਗਾ। ਜਿਹੜਾ ਚੇਤਨ ਜੀ ਨੇ ਕਿਹਾ, ਉਹ ਵੀ ਵੈਲ ਟੇਕਨ ਹੈਗਾ। ਪਰਿਵਾਰ ਦੇ ਅਲੱਗ-ਅਲੱਗ ਪੰਜ ਸੱਤ ਪੁਆਇੰਟਸ ਹੈਗੇ, ਉਹ ਵੀ ਅਸੀਂ ਕੰਸੀਡਰ ਕਰ ਰਹੇ ਹੈਗੇ। ਜਦੋਂ ਤੱਕ ਕੰਕਰੀਟ ਸਾਡੇ ਕੋਲੇ ਚੀਜ਼ ਆ ਕੇ ਐਸਟੈਬਲਿਸ਼ ਹੋ ਕੇ ਬਿਲਕੁਲ ਕਲੀਅਰ ਕੱਟ ਨਹੀਂ ਆ ਜਾਂਦਾ ਹੈਗਾ, ਉਦੋਂ ਤੱਕ ਮੈਂ ਕਿਸੇ ਵੀ ਇੱਕ ਡਾਇਰੈਕਸ਼ਨ 'ਚ ਸਟੇਟਮੈਂਟ ਦੇਵਾਂਗਾ ਔਰ ਜਲਦਬਾਜ਼ੀ ਹੋਏਗੀ।
ਸਰ, ਵੈਪਨ ਵਗੈਰਾ ਕੋਈ ਰਿਕਵਰ ਹੋਇਆ ਸਰ ਕੋਈ?
ਅਨਲੀਗਲ ਵੈਪਨ ਸਰ ਬਹੁਤ ਹੈਗੇ, ਮਤਲਬ ਜਿਤਨੀ ਵੀ ਵਾਰਦਾतें ਹੋ ਰਹੀ ਹੈ ਅਨਲੀਗਲ ਵੈਪਨ ਨਾਲ।
ਨਹੀਂ, ਨਹੀਂ, ਬਾਈਟ ਕਰਨੀ ਹੈ।
ਸਰ, ਕੋਈ ਮੁਹਿੰਮ ਚਲੇਗੀ?
आपको पता है, चल ही रही है इस तरीके की मुहिम तो जो है वो इलीगल वेपन से जो चीज़ें हैं, उनमें लोग पकड़े भी जाते हैं, उनके खिलाफ कार्रवाई भी होती है। अब ये तो बड़ी इंटेंसिव मुहिम Punjab Police की चल रही है इलीगल वेपन्स के खिलाफ और और इसको जो है हम भी hoshiarpur में तेज करेंगे इसको।
ਸਰ, ਇਹ ਜਿਹੜਾ
ਉਹਨਾਂ ਨੇ ਅਲਟੀਮੇਟਮ ਦਿੱਤਾ ਅੱਜ ਕਿ ਜੇ ਸਾਰੇ ਨਹੀਂ ਫੜੇ ਜਾਂਦੇ ਤਾਂ ਉਹ ਬੰਦ ਕਰਨਗੇ। Would you allow them to do that?
ਦੇਖੀਏ ਮੈਡਮ, ਐਸਾ ਹੈਗਾ ਗੱਲ ਕਿ ਅ, ਜਿਹੜੀ ਸਾਡੀ ਕੱਲ ਜਥੇਬੰਦੀਆਂ ਨਾਲ ਗੱਲ ਹੋਈ ਸੀਗੀ, ਉਹ ਸੀਗੀ ਕਿ ਅ, ਜਲਦੀ ਫੜੇ ਜਾਣ ਬੰਦੇ। ਅਸੀਂ ਜਿਹੜਾ ਹੈਗਾ ਇਸੇ ਕਰਕੇ ਤੁਹਾਨੂੰ ਵੀ ਦੱਸ ਰਹੇ ਹੈਗੇ, ਪਰਿਵਾਰ ਨਾਲ ਵੀ, ਜਥੇਬੰਦੀਆਂ ਨਾਲ ਵੀ ਰਾਬਤਾ ਕੀਤਾ ਹੈਗਾ ਕਿ ਹੁਣ ਤੱਕ ਜਿਹੜਾ ਹੈਗਾ ਅਸੀਂ ਇੱਕ ਬੰਦਾ ਫੜ ਲਿਆ ਹੈਗਾ, ਬਾਕੀ ਵੀ ਬੰਦੇ ਫੜੇ ਜਾਣਗੇ। Obviously we need some time to perform and arrest people, ਤੋ ਉਹ ਸਾਡੀ ਕੋਸ਼ਿਸ਼ ਹੈ ਕਿ ਜਲਦ ਤੋਂ ਜਲਦ ਫੜੇ ਜਾਣ। ਉਹਨਾਂ ਦੇ ਨਾਲ ਰਾਬਤੇ 'ਚ ਹੈਗਾ, ਮੈਨੂੰ ਲੱਗਦਾ ਉਹ ਪੋਜ਼ਿਟਿਵਲੀ ਰਿਸਪੌਂਡ ਕਰਕੇ ਤੇ ਇਸ ਤਰੀਕੇ ਦੀ ਚੀਜ਼ ਜਿਹੜੀ ਹੈਗੀ ਉਹ
ਜ਼ਬਰਦਸਤੀ ਕਰਦੇ ਆ ਤਾਂ?
नहीं नहीं जबरदस्ती तो देखो कोई भी नहीं करेगा इस चीज में।
जैसे उन्होंने आके करवाया ना, बाजार सारे बंद
नहीं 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 मैडम, जबरदस्ती बिल्कुल भी किसी को वो नहीं अलाउ है किसी भी तरीके से और we will engage them and we are hopeful for positive results.
Sir, ਇਹ ਵੀ ਸੁਣਨਾ ਚਾਹਿਆ ਕਿ ਉਹਨਾਂ ਦੇ ਟਾਰਗੇਟ ਤੇ ਇੱਕ ਹੋਰ ਵੀ ਬੰਦਾ ਹੈਗਾ।
ਉਹ ਜਿਹੜਾ ਤੁਸੀਂ ਜਿਹੜੇ ਵੀ ਸੁਣਨ 'ਚ ਗੱਲਾਂ ਆਈ ਹੈਗੀ ਨਾ, ਉਹ ਮੈਨੂੰ ਵੱਖਰੇ ਤੌਰ ਤੇ ਸ਼ੇਅਰ ਕਰ ਦਿਓ ਸੋ that ਕਿ we will consider them in investigation.
Sir, weapon ਕਿਹੜਾ ਯੂਜ਼ ਹੋਇਆ?
ਸਰ, ਪਰਿਵਾਰ ਵਾਲਿਆਂ ਦਾ ਕਹਿਣਾ ਸੀਗਾ ਕਿ ਚਾਰ ਮਹੀਨੇ ਪਹਿਲਾਂ ਹੀ ਦੱਸ ਦਿੱਤਾ ਸੀ ਵੀ ਉਹ ਅਸਲਾ ਲੈ ਕੇ ਘੁੰਮ ਰਹੇ ਆ, ਪੁਲਿਸ ਪ੍ਰਸ਼ਾਸਨ।
ਸੁਰੱਖਿਆ ਮੰਗਾ ਸੀ ਕਿ ਨਹੀਂ ਮੰਗਾ ਸਰ ਉਸਨੇ, ਇਹ ਬਤਾ
ਦੇਖੋ।
Hoshiarpur ਦੇ ਉਹਨਾਂ ਦੇ ਵੱਲੋਂ ਸਾਰਾ ਕੁਝ ਵੇਰਵਾ ਦਿੱਤਾ ਗਿਆ ਹੈ ਕਿ hoshiarpur ਦੇ sarpanch ਕਤਲਕਾਂਡ ਦੇ ਵਿੱਚ ਇਹ ਵੱਡੀ ਖਬਰ ਹੈ ਕਿ ਪੁਲਿਸ ਨੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। ਮੁਲਜ਼ਮ ਦੇ ਬਾਕੀ ਸਾਥੀਆਂ ਦੀ ਭਾਲ ਕੀਤੀ ਜਾ ਰਹੀ। ਪੁਲਿਸ ਕਹਿ ਰਹੀ ਹੈ ਕਿ ਥੋੜਾ ਸਮਾਂ ਹੋਰ ਜਿਹੜਾ ਉਹ ਚਾਹੀਦਾ ਹੈ। ਇੱਕ ਦੀ ਭਾਲ ਜਿਹੜੇ ਇੱਕ ਨੂੰ ਕਾਬੂ ਕੀਤਾ ਗਿਆ ਤਾਂ ਬਾਕੀਆਂ ਦੀ ਭਾਲ ਕੀਤੀ ਜਾ ਰਹੀ। ਪੁਲਿਸ ਨੇ ਮੁਲਜ਼ਮਾਂ ਦੀ ਪਛਾਣ ਕਰ ਲਈ ਹੈ। sarpanch ਸੰਦੀਪ ਦਾ ਦੱਸ ਦਈਏ ਕਿ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਮਾਮਲੇ ਦੇ ਨਾਲ ਜੁੜੀ ਸੀਸੀਟੀਵੀ ਵੀ ਸਾਹਮਣੇ ਆਈ ਸੀ ਔਰ ਸੀਸੀਟੀਵੀ ਦੇ ਵਿੱਚ ਦੱਸ ਦਈਏ ਕਿ ਤਿੰਨ ਬਾਈਕ ਸਵਾਰ ਨੌਜਵਾਨ ਨਜ਼ਰ ਵੀ ਆਏ ਸਨ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਪਿੰਡ ਡਡਿਆਣਾ ਦਾ ਇਹ ਮੌਜੂਦਾ sarpanch ਸੀ ਸੰਦੀਪ, ਜਿਸ ਦਾ ਗੋਲੀਆਂ ਮਾਰ ਕੇ ਕਤਲ ਕਤਲ ਕੀਤਾ ਗਿਆ। ਹਾਲਾਂਕਿ ਇਸ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਵੀ।
ਉੱਠ ਰਹੀਆਂ ਨੇ ਕਿ ਆਖਰਕਾਰ ਇਹ ਕਤਲ ਦੀ ਵਜ੍ਹਾ ਕੀ ਹੋ ਸਕਦੀ ਹੈ, ਕਿ ਪੁਰਾਣੀ ਰੰਜਿਸ਼ ਸੀ, ਇਹਨਾਂ ਨੇ ਧਮਕੀ ਵੀ ਦਿੱਤੀ ਸੀ ਕਿ ਇਹ ਤੁਹਾਨੂੰ ਵੇਖ ਲਿਆ ਜਾਵੇਗਾ, ਤਾਂ ਇਸ ਤਰੀਕੇ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਸੀ। ਪੁਲਿਸ ਕਹਿ ਰਹੀ ਹੈ ਕਿ ਹਰ ਐਂਗਲ ਤੋਂ ਅਸੀਂ ਜਾਂਚ ਕਰ ਰਹੇ ਹਾਂ, ਹਰ ਪਹਿਲੂ ਅਸੀਂ ਵੇਖ ਰਹੇ ਹਾਂ ਕਿ ਆਖਰਕਾਰ ਵਜ੍ਹਾ ਕੀ ਹੈ ਔਰ ਫਿਲਹਾਲ ਇਹ ਇੱਕ ਗ੍ਰਿਫਤਾਰੀ ਕੀਤੀ ਜਿਸ ਨੂੰ ਲੈ ਕੇ ਪੁਲਿਸ ਨੇ ਜਾਣਕਾਰੀ ਦਿੱਤੀ। ਉਧਰ ਹਰਿਆਣਾ ਦੇ ਸਾਬਕਾ ਵਿਧਾਇਕ ਦਿਲਬਾਗ ਸਿੰਘ ਦੇ ਘਰ ਈਡੀ ਦੀ ਰੇਡ ਜਾਰੀ ਹੈ। ਲਗਾਤਾਰ ਦੂਜੇ ਦਿਨ ਦੱਸਦੀਏ ਕਿ ਛਾਪੇਮਾਰੀ ਚੱਲ ਰਹੀ ਹੈ। ਨਾਜਾਇਜ਼ ਮਾਈਨਿੰਗ ਦੇ ਨਾਲ ਜੁੜੇ ਮਾਮਲੇ ਦੇ ਵਿੱਚ ਦੱਸਦੀਏ ਕਿ ਰੇਡ ਚੱਲ ਰਹੀ ਹੈ ਔਰ ਛਾਪੇਮਾਰੀ ਦੇ ਦੌਰਾਨ ਪੰਜ ਕਰੋੜ ਦੀ ਨਕਦੀ ਜ਼ਬਤ ਕੀਤੀ ਗਈ ਹੈ। ਸਾਬਕਾ ਐਮਐਲਏ ਦੀ ਰਿਹਾਇਸ਼ ਤੋਂ ਕਈ ਨਾਜਾਇਜ਼ ਵਿਦੇਸ਼ੀ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਤਾਂ ਬਹੁਤ ਹੀ ਅਸੀਂ ਕਹਿ ਸਕਦੇ ਹਾਂ ਕਿ ਇਹ ਮਾਮਲਾ ਇਸ ਵੇਲੇ ਹਾਈ ਪ੍ਰੋਫਾਈਲ ਬਣੇਗਾ। ਹਥਿਆਰਾਂ ਦੀ ਤਿੰਨ ਸੌ ਤੋਂ ਜ਼ਿਆਦਾ ਜ਼ਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ। ਦੇਸ਼ ਵਿਦੇਸ਼ ਦੇ ਵਿੱਚ ਕਈ ਅਚਲ ਅਤੇ ਚਲ ਜਾਇਦਾਦਾਂ ਦੇ ਦਸਤਾਵੇਜ਼ ਵੀ ਬਰਾਮਦ ਹੋਏ ਨੇ। ਤਾਂ I N L D ਯਾਨੀ ਕਿ ਇੰਡੀਅਨ ਲੋਕ ਇੰਡੀਅਨ ਨੈਸ਼ਨਲ ਲੋਕ ਦਲ ਪਾਰਟੀ ਦੇ ਨਾਲ ਸੰਬੰਧਿਤ ਨੇ ਦਿਲਬਾਗ ਸਿੰਘ ਔਰ ਹਰਿਆਣਾ ਦੇ ਯਮੁਨਾ ਨਗਰ ਤੋਂ ਵਿਧਾਇਕ ਰਹਿ ਚੁੱਕੇ ਨੇ। ਪਰ ਜਿਸ ਤਰੀਕੇ ਦੇ ਨਾਲ ਇਹ ਬਰਾਮਦਗੀ ਵਿਦੇਸ਼ੀ ਹਥਿਆਰਾਂ ਦੀ ਇਹ ਤਸਵੀਰ ਜਿਹੜੀ ਹੈ ਸਾਹਮਣੇ ਆਈ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਪੰਜ ਕਰੋੜ ਰੁਪਇਆ ਇਹ ਕੈਸ਼ ਹੈ, ਨਕਦੀ ਹੈ, ਕਿਸ ਤਰੀਕੇ ਦੇ ਨਾਲ ਇਹ ਬਰਾਮਦ ਹੋਈ ਹੈ ਔਰ ਇਹ ਵੱਡੀ ਕਾਰਵਾਈ ਈਡੀ ਦੀ ਹੈ। ਤਾਂ ਲਗਾਤਾਰ ਦੂਸਰੇ ਦਿਨ ਦੱਸਦੀਏ ਕਿ ਛਾਪੇਮਾਰੀ ਚੱਲ ਰਹੀ ਹੈ, ਯਾਨੀ ਕਿ ਹੋਰ ਵੀ ਉਮੀਦ ਹੈ ਕਿ ਕਿਸ ਤਰੀਕੇ ਦੀਆਂ ਬਰਾਮਦਗੀਆਂ ਹੋਰ ਹੋ ਸਕਦੀਆਂ ਨੇ ਅੱਜ, ਕਿਉਂਕਿ ਵੱਡੀ ਕੀਮਤ ਔਰ ਕੈਸ਼ ਦਾ ਜ਼ਿਕਰ ਕੀਤਾ ਜਾਏ, ਪੰਜ ਕਰੋੜ ਦੀ ਨਕਦੀ, ਇਸ ਤੋਂ ਇਲਾਵਾ ਵਿਦੇਸ਼ੀ ਹਥਿਆਰ, ਤਾਂ ਕਿੱਥੇ ਕਿੱਥੇ ਤਾਰ ਜੁੜੇ ਨੇ, ਆਖਰਕਾਰ ਇਹ ਹਥਿਆਰ ਕਿੱਥੋਂ ਆਏ ਨੇ, ਬਹੁਤ ਸਾਰੇ ਸਵਾਲ ਨੇ। ਤਾਂ ਹਥਿਆਰਾਂ ਦੇ ਨਾਲ ਇਸ ਤੋਂ ਇਲਾਵਾ ਤਿੰਨ ਸੌ ਜ਼ਿੰਦਾ ਜਿਹੜੇ ਕਾਰਤੂਸ ਨੇ ਉਹ ਵੀ ਬਰਾਮਦ ਹੋਏ ਨੇ। ਦੇਸ਼ ਵਿਦੇਸ਼ ਦੇ ਵਿੱਚ ਪ੍ਰਾਪਰਟੀ ਹੈ, ਅਚਲ ਅਤੇ ਅਚਲ ਜਾਇਦਾਦਾਂ ਨੇ ਜਿਨ੍ਹਾਂ ਦੇ ਦਸਤਾਵੇਜ਼ ਵੀ ਈਡੀ ਨੂੰ ਬਰਾਮਦ ਹੋਏ ਨੇ। ਔਰ ਇਸ ਤੋਂ ਇਲਾਵਾ ਦੱਸ ਦਈਏ ਕਿ ਯਮੁਨਾ ਨਗਰ ਤੋਂ ਵਿਧਾਇਕ ਰਹਿ ਚੁੱਕੇ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਅਜੇ ਵੀ ਰੇਡ ਚੱਲ ਰਹੀ ਹੈ, ਅਜੇ ਵੀ ਦੂਜੇ ਦਿਨ ਰੇਡ ਚੱਲ ਰਹੀ ਹੈ। ਇੱਕ ਦਿਨ ਦੇ ਵਿੱਚ ਇਹ ਬਰਾਮਦਗੀਆਂ ਹੋਈਆਂ ਨੇ ਸਾਰੀਆਂ। ਤਾਂ ਬਹੁਤ ਸਾਰੇ ਸਵਾਲ ਨੇ ਸੁਭਾਵਿਕ ਤੌਰ ਤੇ ਕੀਤੇ ਜਾਣਗੇ, ਪੁੱਛਿਆ ਜਾਏਗਾ, ਸਾਰਾ ਵੇਰਵਾ ਲਿਆ ਜਾਏਗਾ ਕਿ ਆਖਰਕਾਰ ਵਿਦੇਸ਼ੀ ਹਥਿਆਰ ਕਿੱਥੋਂ ਸਪਲਾਈ ਹੁੰਦੇ। ਉਧਰ ਮੋਹਾਲੀ ਦੇ ਖਰੜ ਦੇ ਵਿੱਚ ਫਾਇਰਿੰਗ ਮਾਮਲੇ 'ਚ ਐਕਸ਼ਨ ਹੋਇਆ ਹੈ। ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਮੁਲਜ਼ਮਾਂ ਤੋਂ ਨਾਜਾਇਜ਼ ਪਿਸਤੌਲ ਅਤੇ ਕਾਰ ਵੀ ਰਿਕਵਰ ਹੋਈ ਹੈ। ਕਮਲਜੀਤ ਤੇ ਰਵੀ ਕੁਮਾਰ ਦੇ ਵਜੋਂ ਇਹਨਾਂ ਮੁਲਜ਼ਮਾਂ ਦੀ ਪਛਾਣ ਕੀਤੀ ਗਈ ਹੈ। ਤਾਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦੱਸਦੀਏ ਕਿ ਗੋਲੀਆਂ ਚੱਲੀਆਂ ਸਨ। ਨਸ਼ਾ ਛੁਡਾਊ ਕੇਂਦਰ ਦੇ ਮਾਲਕ ਨੂੰ ਗੋਲੀਆਂ ਮਾਰੀਆਂ ਗਈਆਂ ਸਨ। ਸਰਬਜੀਤ ਸਿੰਘ ਦੀ ਛਾਤੀ ਦੇ ਵਿੱਚ ਗੋਲੀ ਲੱਗੀ ਸੀ। ਪੁਲਿਸ ਨੇ ਦੋਹਾਂ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਤਾਂ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਉਹਨਾਂ ਮੁਲਜ਼ਮਾਂ ਦੀ ਦਿਖਾ ਰਹੇ ਹਾਂ, ਪੁਲਿਸ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਹੈ। ਔਰ ਦੱਸ ਦਈਏ ਕਿ ਇਹ ਗੋਲੀਆਂ ਸ਼ਰੇਆਮ ਚਲਾਈਆਂ ਗਈਆਂ ਸਨ। ਨਸ਼ਾ ਛੁਡਾਊ ਕੇਂਦਰ ਦਾ ਇਹ ਮਾਲਕ ਹੈ ਜਿਸ ਤੇ ਗੋਲੀਆਂ ਚਲਾਈਆਂ ਗਈਆਂ ਸਨ। ਕਮਲਜੀਤ ਤੇ ਰਵੀ ਕੁਮਾਰ ਦੇ ਵਜੋਂ ਇਹਨਾਂ ਮੁਲਜ਼ਮਾਂ ਦੀ ਪਛਾਣ ਹੋਈ।
ਦੱਸਦੀਏ ਕਿ ਵਾਰਦਾਤਾਂ ਨੂੰ ਲੈ ਕੇ ਪੁਲਿਸ ਪਹਿਲਾਂ ਹੀ ਕਹਿ ਚੁੱਕੀ ਹੈ ਕਿ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋਏਗਾ ਇਸ ਤਰੀਕੇ ਦਾ ਇਹ ਕ੍ਰਾਈਮ। ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਕੀ ਕੁਝ ਜਾਣਕਾਰੀ ਹੈ? ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਪੁਲਿਸ ਨੇ।
ਦੇਖੋ ਗੁਰਜੋਤ, ਬੜੀ ਹੈਰਾਨ ਕਰ ਦੇਣੇ ਵਾਲਾ ਇਹ ਮਾਮਲਾ ਸਾਹਮਣੇ ਆਇਆ ਹੈ, ਜਿਹਦੇ ਵਿੱਚ ਇੱਕ ਨਸ਼ਾ ਮੁਕਤੀ ਕੇਂਦਰ ਹੈ ਖਰੜ ਦੇ ਰੰਧਾਵਾ ਰੋਡ ਤੇ, ਤੇ ਜਿਨ੍ਹਾਂ ਦੇ ਮਾਲਿਕ ਨੇ ਸਰਬਜੀਤ ਸਿੰਘ, ਜਿਨ੍ਹਾਂ ਨੂੰ ਗੋਲੀਆਂ ਮਾਰੀ ਹੈ। ਹਾਲਾਂਕਿ ਉਹ ਆਈਸੀਯੂ ਦੇ ਵਿੱਚ ਨੇ, ਸੀਰੀਅਸ ਦੱਸੇ ਜਾ ਰਹੇ ਨੇ, ਲੇਕਿਨ ਮਾਰੀ ਕਿਉਂ ਹੈ, ਇਹਦਾ ਰੀਜ਼ਨ ਦੇਖੋ ਬੜਾ ਹੈਰਾਨ ਕਰ ਦੇਣ ਵਾਲਾ ਹੈ। ਜਿਹੜੇ ਦੋ ਐਕਿਊਜ਼ ਫੜੇ ਗਏ ਨੇ, ਕਮਲਜੀਤ ਤੇ ਰਵੀ। ਇਹ ਕਮਲਜੀਤ ਇਹਨਾਂ ਦੇ ਇੱਥੇ ਪੇਸ਼ੈਂਟ ਸੀ, ਮਰੀਜ਼ ਸੀਗਾ, ਇੱਥੇ ਐਡਮਿਟ ਵੀ ਰਹਿ ਕੇ ਗਿਆ ਕਾਫੀ ਦਿਨ ਪਹਿਲਾਂ। ਉਹ ਆਪਸੀ ਕਹਿ ਸਕਦੇ ਆ ਕਿ ਖੁੰਦਕਬਾਜ਼ੀ ਦੇ ਚਲਦੇ ਇਸਨੇ ਜਿਹੜਾ ਮਾਲਿਕ ਹੈ ਸਰਬਜੀਤ ਸਿੰਘ ਦੇ ਨਾਲ ਰੰਜਿਸ਼ ਦੇ ਚੱਲਦੇ ਇਹਨੇ ਇੱਕ ਪਲਾਨ ਬਣਾਇਆ। ਪਲਾਨ ਬਣਾਉਣ ਤੋਂ ਬਾਅਦ ਇਹ ਆਪਣੇ ਦੋਸਤ ਦੇ ਨਾਲ ਇੱਕ ਗੱਡੀ ਤੇ ਆਂਦਾ ਹੈ ਕੱਲ ਸ਼ਾਮ ਨੂੰ ਕਰੀਬ ਸਾਢੇ ਪੰਜ ਛੇ ਵਜੇ ਦੇ ਕਰੀਬ, ਔਰ ਇਹ ਆ ਕੇ ਇੱਕ ਇਲੀਗਲ ਪਿਸਟਲ ਦੇ ਨਾਲ ਅੰਦਰ ਵੜ ਕੇ, ਨਸ਼ਾ ਮੁਕਤੀ ਕੇਂਦਰ ਬਣਾਇਆ ਹੋਇਆ ਰੰਧਾਵਾ ਰੋਡ ਤੇ, ਅੰਦਰ ਵੜ ਕੇ ਇਸ ਨੂੰ ਗੋਲੀਆਂ ਮਾਰ ਕੇ ਉੱਥੋਂ ਫਰਾਰ ਹੋ ਜਾਂਦੇ। ਹਾਲਾਂਕਿ ਪੁਲਿਸ ਦੀ ਕੰਟੀਨਿਊ ਟੀਮ ਜਿਹੜੀ ਹੈਗੀ ਹੈ ਨਾਲ ਦੇ ਨਾਲ ਪਹੁੰਚ ਕੇ ਪੂਰਾ ਸਰਵੇਲੈਂਸ ਦੇ ਹਿਸਾਬ ਨਾਲ ਇਹਦੇ ਵਿੱਚ ਕੰਮ ਕੀਤਾ ਜਾਂਦਾ ਹੈ। ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਕਰੀਬ ਤਿੰਨ ਤੋਂ ਚਾਰ ਘੰਟੇ ਦੇ ਵਿੱਚ ਇਹ ਦੋਨਾਂ ਨੂੰ ਕਾਬੂ ਕਰ ਲਿਆ ਗਿਆ। ਇਹਨਾਂ ਤੋਂ ਗੱਡੀ ਰਿਕਵਰ ਕੀਤੀ ਗਈ ਹੈ ਜਿਸ ਗੱਡੀ ਦੇ ਵਿੱਚ ਆਈ ਸੀ, ਤੇ ਇਲੀਗਲ ਪਿਸਟਲ ਨੂੰ ਵੀ ਰਿਕਵਰ ਕਰਨ ਦੀ ਹੁਣ ਇਹ ਗੱਲ ਕੀਤੀ ਜਾ ਰਹੀ। ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਆਪਸੀ ਰੰਜਿਸ਼ ਦੇ ਚਲਦੇ ਜਾਂ ਥੋੜੇ ਦਿਨ ਪਹਿਲਾਂ ਕਹਾ ਸੁਣੀ ਹੋਈ ਸੀ ਜਾਂ ਕਿਸ ਤਰ੍ਹਾਂ ਦੀ ਗੱਲ ਹੋਈ ਸੀ, ਹਾਲਾਂਕਿ ਹੁਣ ਇਹ ਬਿਆਨ ਲੈਣਾ ਬਾਕੀ ਹੈ ਕਿਉਂਕਿ ਆਈਸੀਯੂ ਦੇ ਵਿੱਚ ਨੇ ਸਰਬਜੀਤ ਸਿੰਘ, ਉਹਨਾਂ ਦੀ ਹਾਲਤ ਸੀਰੀਅਸ ਦੱਸੀ ਜਾ ਰਹੀ ਹੈ, ਇਸ ਕਰਕੇ ਬਿਆਨ ਹਜੇ ਨਹੀਂ ਹੋ ਪਾਏ ਹੈ। ਲੇਕਿਨ ਜਿਹੜੀ ਹੁਣ ਤੱਕ ਦੀ ਪੁੱਛਗਿੱਛ ਹੋਈ ਹੈ ਕਮਲਜੀਤ ਤੇ ਰਵੀ ਤੇ, ਉਹਨਾਂ ਨੇ ਇਹੀ ਦੱਸਿਆ ਕਿ ਥੋੜੇ ਦਿਨ ਪਹਿਲਾਂ ਇਹਨਾਂ ਦੇ ਨਸ਼ਾ ਮੁਕਤੀ ਕੇਂਦਰ ਤੇ ਐਡਮਿਟ ਹੋਏ ਸੀ, ਪੇਸ਼ੈਂਟ ਐਡਮਿਟ ਹੋਏ ਸੀ ਇਹ, ਤੇ ਹੁਣ ਕੋਈ ਗੱਲਬਾਤ ਹੋਈ ਔਰ ਉਸ ਤੋਂ ਬਾਅਦ ਇਹਨਾਂ ਨੇ ਇੱਕ ਵੱਡਾ ਪਲਾਨ ਬਣਾ ਦਿੱਤਾ ਕਿ ਇਸ ਨੂੰ ਖਤਮ ਕਰਨਾ, ਯਾਨੀ ਕਿ ਨਸ਼ਾ ਮੁਕਤੀ ਕੇਂਦਰ ਦੇ ਜਿਹੜੇ ਮਾਲਿਕ ਨੇ ਸਰਬਜੀਤ ਸਿੰਘ, ਉਹਨਾਂ ਨੂੰ ਅਸੀਂ ਖਤਮ ਕਰਨਾ ਹੈ। ਹਾਲਾਂਕਿ ਪੁਲਿਸ ਨੇ ਦੋਨਾਂ ਨੂੰ ਫੜ ਲਿਆ ਹੈ। ਇਹਨਾਂ ਦੀ ਜਿਹੜੇ ਬੈਕਵਰਡ ਲਿੰਕਸ ਨੇ, ਫਾਰਵਰਡ ਲਿੰਕਸ ਨੇ, ਉਹ ਚੈੱਕ ਕੀਤੇ ਜਾ ਰਹੇ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਬਦਮਾਸ਼ ਜਾਂ ਫਿਰ ਕਿਸ ਤਰ੍ਹਾਂ ਕੋਈ ਗੈਂਗਸਟਰ ਕਨੈਕਸ਼ਨ ਦੇ ਨਾਲ ਤਾਂ ਨਹੀਂ ਜੁੜੇ ਹੋਏ, ਇਲੀਗਲ ਪਿਸਟਲ ਕਿੱਥੋਂ ਲੈ ਕੇ ਆਏ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ। ਔਰ ਇਹ ਸਾਰੀ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਦੱਸਦੇ ਨਜ਼ਰ ਆ ਰਹੇ ਨੇ ਕਿ ਇਹਦੇ ਵਿੱਚ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਦੇ ਸਪੋਰਟ ਦੇ ਨਾਲ ਇਹਨਾਂ ਨੂੰ ਦੇਰ ਰਾਤ ਹੀ ਕਾਬੂ ਕਰ ਲਿਆ ਗਿਆ ਸੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਮਨੋਜ ਤਮਾਮ ਜਾਣਕਾਰੀ ਲਈ। ਤਾਂ ਸੁਭਾਵਿਕ ਤੌਰ ਤੇ ਨਸ਼ੇ ਦਾ ਆਦੀ ਸੀਗਾ ਜੋ ਇਹ ਮੁਲਜ਼ਮ ਹੈ, ਜੋ ਕਿ ਨਸ਼ਾ ਛੱਡਣ ਦੇ ਲਈ ਇਸ ਕੇਂਦਰ 'ਚ ਭਰਤੀ ਹੋਇਆ, ਪਰ ਅਜਿਹੀ ਵਜ੍ਹਾ ਬਣੀ, ਅਜਿਹਾ ਅਜਿਹੀ ਰੰਜਿਸ਼ ਹੋਈ ਜਿਸ ਤੋਂ ਬਾਅਦ ਇਹ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।